ਹਾਂ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਸੰਗਰੂਰ ਲਵਾਉਣ ਟੀਕਾ, ਕਿਉਂਕਿ ਜੈਕ ਨੇ ਨਾ ਮੇਰੇ ਉਰੇ ਦੰਦ ਮਾਰੇ ਦੀਏ, ਉਹ ਟੀਕਾ ਲਵਾਉਣਾ ਜ਼ਰੂਰੀ ਆ। ਉਹ ਤਾਂ ਲੱਗਿਆ ਹੋਇਆ ਇੱਕ, ਤਾਂ ਦੁਬਾਰਾ ਲਵਾਉਣਾ। ਤੇ ਆਹ ਦਿਲਾ ਪਿਆ ਕੱਪੜਿਆਂ ਤੇ ਚੜਿਆ ਕਿਵੇਂ ਪਿਆ, ਇਹ ਨਮਾਤ ਅੱਜ ਮੈਂ ਐ ਪਿਆ। ਤੇ ਬਾਕੀ ਚੱਲਦੇ ਹਾਂ ਹੁਣ, ਮੈਂ ਲੱਭੀ ਦੇਖਣਾ ਹੁਣ ਕੀ ਕਰ ਰਹੇ ਹਾਂ, ਹਸਪਤਾਲ ਦੇਖਾਂਗੇ, ਉੱਥੇ ਮਿਲਦੇ ਹਾਂ। ਮਿੱਤਰੋ, ਅਸੀਂ ਚੱਲਿਆ ਸੰਗਰੂਰ। ਆ ਦੇਖਾ ਬੰਦਾ ਅੱਜ ਅੱਜ ਇਹ ਤਿੰਨ ਦਿਨਾਂ ਬਾਅਦ ਪਿੰਡ ਜਾਣਾ ਓਏ, ਛੇ ਦਿਨਾਂ ਬਾਅਦ। ਮੇਲਾ ਵਧੀਆ ਲੱਗਿਆ, ਮੇਲਾ ਲੱਗਿਆ। ਤੇ ਹੁਣ ਚੱਲਦੇ ਆਪਾਂ ਸੰਗਰੂਰ, ਲੱਭੀ ਲਵੇ ਸਿੱਧਾ। ਮਿਲਦਾ ਮਿੱਤਰੋ, ਅਸੀਂ ਪਹੁੰਚੇ ਹਾਂ ਲੱਭੀ ਲਵੇ।
ਅੱਗੇ ਅੱਗੇ ਉਹ ਪੱਟੀ ਟ੍ਰੀਟਮੈਂਟ ਕਰਨੀ ਆ,
ਓਏ,
ਬਸ ਆ ਬੋਤਲ ਲੱਗ ਰਹੀ ਹੈਗੀ ਇਹ ਉਹ।
ਕੋਈ ਟ੍ਰੀਟਮੈਂਟ ਕਰ ਰਹੇ, ਕੋਈ ਬੈਠੇ ਹੀ ਆ?
ਆਹ ਦੇਖੋ, ਚੱਲ ਰਿਹਾ ਟ੍ਰੀਟਮੈਂਟ।
ਉਹ ਕੁੱਤੇ ਦਾ ਚੱਲ ਰਿਹਾ।
ਹਾਂ, ਪਰ ਉਹਦੇ ਇੱਥੇ ਵੀ ਟੀਕਾ ਰਹਿੰਦਾ ਲਾਉਣ ਵਾਲਾ।
ਕੀ ਹੋਇਆ ਉਹਨੂੰ? ਕੀ ਹੋਇਆ ਉਹਨੂੰ?
ਬਿਮਾਰੀ ਹੋਈ ਆ।
ਕੀ
ਉਹ ਉਹ ਬਾਈਆਂ ਦੇ ਵੀ ਲਾਉਣਾ,
ਕੀ ਬਾਈਆਂ ਦੇ ਨੀ ਲਾਉਣਾ, ਕੁੱਤੇ ਦੇ ਲਾਉਣਾ, ਬਾਈਆਂ ਦੇ ਦੇ।
ਬਾਈਆਂ ਦੇ ਜਵਾਕ ਦੇ ਲਾਉਣਾ, ਉਹ ਜਿਹੜਾ ਹੱਥ ਹੈਗਾ।
ਜਰਮਨ ਨੂੰ ਕੀ ਹੋਇਆ?
ਬਿਮਾਰੀ ਹੋਈ ਆ।
ਕਿਹੜੀ, ਕੀ ਨਾਮ ਲੈ ਰਹੀ ਆ?
ਹੈ, ਤੈਨੂੰ ਸਮਝ ਤਾਂ ਆਈ ਨਹੀਂ ਹੈਗੀ, ਹੁਣ ਦੁਬਾਰਾ ਉੱਥੇ ਕੀ ਕਰਨਾ।
ਤੂੰ ਆਡੀਅੰਸ ਸਮਝੂਗੀ, ਦੱਸ ਨਾ, ਇਹਨੂੰ ਸਾਲੇ ਗਲਤ ਨਾਮ ਲੈਤਾ, ਹੁਣ ਇਹਨੂੰ ਆਪ ਨੂੰ ਨਹੀਂ ਪਤਾ ਲੱਗ ਰਿਹਾ ਵੀ ਕੀ ਲੈਣਾ ਵਾਪਸ।
ਆਡੀਅੰਸ ਤਾਂ ਬਾਹਲੀ ਹਰਾਮਣ ਹੈ।
ਐ ਲਵਲੀ ਹੈ ਕਬੀਰ ਕੀ ਕੀ ਨਾਮ ਲਿਆ? ਚੱਲ ਚੱਲਦੇ ਹਾਂ ਹੁਣ ਅੱਜ ਤੋਂ ਬਾਅਦ ਆਪਾਂ ਮੇਰੇ ਟੀਕਾ ਲਗਾ। ਟੀਕਾ ਸਾਡੇ ਲਾਗੇ ਤਿੰਨ ਲੱਗੇ ਨੇ, ਕਿੱਧਰ ਕਿੱਧਰ ਚੱਲਾਂਗੇ।
ਉਹ ਟੀਕਾ ਲੱਗਣ ਤੋਂ ਬਾਅਦ ਜੂਸ ਵੀ ਤਾਂ ਪੀਂਦੇ ਹੁੰਦੇ।
ਤੂੰ ਪਿਆ ਕੱਲ ਵਾਲਾ, ਕੱਲ ਵਾਲਾ ਵਿਆਹ, ਮੈਂ ਅੱਜ ਵਾਲਾ ਵਿਆਹ, ਤੂੰ ਕੱਲ ਵਾਲਾ ਵਿਆਹ ਅੱਜ।
ਕਿਉਂ ਬੋਲਿਆ ਤੂੰ ਅੱਜ ਵਾਲਾ? ਕੱਲ ਦੀ ਗੱਲ ਕੱਲ। ਚੱਲ ਅੱਧੇ ਤੂੰ ਦੇ ਦੀ, ਅੱਧੇ ਮੈਂ ਦੇ ਦੂੰ।
ਸਾਲੇ ਮੂੰਹ ਜ਼ੋਰ ਦੀ ਲੱਗਾ ਮਾੜਾ ਨੀਚੇ।
ਉਹ ਯਾਰ ਜ਼ੋਰ ਦੀ ਓ ਲੱਗਦਾ ਨਾ ਜੀ ਨੀਚੇ ਵਾਲਾ ਨਾ। ਮੈਂ ਟਰਮ ਕਾਹਨੂੰ ਯੂਜ਼ ਕਰਨੀ।
ਹਾਂ, ਚੱਲਦੇ ਆ। ਉਹ ਦੇ ਲਾ ਨੀਂਦ, ਉਹਦੇ ਕੁਛ ਲੱਗਿਆ ਨਹੀਂ ਕਰੇ ਨਹੀਂ।
ਓਏ ਆ ਵੀ ਦੇਖਾ, ਉਹ ਬੰਦੇ ਦੀ ਫੋਟੋ ਲੱਗੀ ਹੋਈ ਹੈਗੀ, ਉਹ ਫਰੀਡਮ ਫਾਈਟਰ ਆ ਕਹਿੰਦਾ, ਉੱਥੇ ਸੀਨੀਅਰ ਡਾਕਟਰ ਆ ਇੱਥੋਂ ਦਾ।
ਸੀਰੀਅਲ ਸਰਜਨ ਸੀਰੀਅਲ ਕੌਣ ਆ ਹੋਵੇ?
ਵੱਡਾ ਡਾਕਟਰ ਆ।
ਕਿੱਥੋਂ ਦਾ?
ਉਹ ਐਮਰਜੈਂਸੀ ਆ।
ਉਰੋਂ ਦਾ ਆਪਰੇਸ਼ਨ ਕਰਦਾ ਉਹ ਏਜੰਸੀ ਦਾ। ਓਏ, ਕਹਿੰਦਾ ਏਜੰਸੀ ਦਾ, ਐਮਰਜੈਂਸੀ ਵੀ ਨਹੀਂ, ਏਜੰਸੀ ਦਾ। ਨੀਂਦ ਚੜੀ ਹੋਈ ਐ ਇਹਨੂੰ। ਲਵਾ ਕੇ ਠੀਕ ਆ, ਚੱਲ ਚੱਲਦੇ ਆ ਹੁਣ ਕਿੱਧਰ। ਚਲੋ ਬਈ, ਕਰਤਾ ਕਰਤਾ ਹੀ ਕੰਮ।
ਹਾਂ ਯਾਰ, ਸਨੈਪ ਹੀ ਜੇ ਨਾ ਹੋਣ ਯਾਰ ਗਰੁੱਪ ਚ।
ਸਨੈਪ ਨਹੀਂ ਬਣਾ ਰਿਹਾ ਮੈਂ, ਬਲੌਗ ਬਣਾ ਰਿਹਾ ਤੇਰਾ। ਕਿਵੇਂ ਵੀਰੇ, ਸੂਟਾ ਮਾਰ ਕੇ ਤੁਸੀਂ ਬਾਜੀ ਨਹੀਂ ਆਈ, ਕੱਢੀ ਬਾਜੀ।
ਕਾ ਕਰਦਾ?
ਕਿਆ ਵੀਰੇ, ਇੱਧਰ ਮਾਗਰ ਬੈਠੇ। ਇਹ ਤਾਂ ਸਤਿ ਸ੍ਰੀ ਅਕਾਲ ਬੁਲਾਉਣਾ, ਸਤਿ ਸ੍ਰੀ ਅਕਾਲ। ਕਹਿੰਦੇ ਆ ਦੇਖ ਲਓ, ਸ਼ੇਕ ਪੀਣ ਤੋਂ ਬਾਅਦ ਨਾ ਪਾਣੀ ਪੀ ਰਿਹਾ, ਪਹਿਲਾਂ ਨਹੀਂ ਪੀ ਸਕਦੇ ਉਹ। ਸਾਲੀ ਖਾਣ ਵਾਲੀ ਨਾੜੀ ਬਲੌਕ ਹੋ ਜੂਗੀ, ਕੋਈ ਫਾਜੋ ਚ ਫਿਰ ਕਰੇਗਾ ਖਾਂ ਖਾ ਖਾ ਨੇ। ਆਈਸਕ੍ਰੀਮ ਵੀ ਖਵਾਏਗਾ। ਆਹ ਦੇਖ ਲੈ ਕੀ ਬੋਲਦੀ ਮੰਮੀ, ਦੇਖ ਲੈ
ਮੈਂ ਤਾਂ ਚਾਬੀ ਜਮਾ ਕਰ।
ਚੱਲ ਚੱਲੀਏ, ਲਾਈ ਚਾਬੀ। ਟੀਕੇ ਬੜੇ ਖਤਰਨਾਕ ਲੱਗਦੇ ਨੇ, ਹਲੇ ਤੱਕ ਦੁਖੀ ਜਾਂਦਾ ਇੱਕ ਪਾਸਾ ਮੇਰਾ। ਲੈ ਬਈ ਚੱਲੀਏ ਹੁਣ ਘਰ ਨੂੰ।
ਮੇਰੇ ਪਿਆਰ ਦੇ ਨਾਲ ਆਇਆ ਜੀ, ਮੈਨੂੰ ਪਸੰਦ ਆ ਗਿਆ।
ਵੈਸੇ ਡੇਅਰੀ ਚ ਆ ਗਏ। ਆਹ ਬੰਦਾ ਕੁਰਕੁਰੇ ਤੋੜ ਰਿਹਾ, ਹੋਰ ਵੀ ਕੰਮ ਕਰ ਲਗਾ ਆ। ਮੈਨੂੰ ਖਿੱਲਾਂ ਤੇ ਇਹਨਾਂ ਨੇ ਕਹਿੰਦਾ ਸਾਂਝੀ ਲਾਉਣ ਦਾ ਟਾਈਮ ਹੋ ਰਿਹਾ, ਕਹਿੰਦਾ ਹੁਣ ਰੂੰਗੇ ਚਾਹ ਲੈ ਲੈ, ਕਹਿੰਦਾ ਚੀਜੀ ਦਾ ਹੁੰਦਾ ਨਹੀਂ। ਮੈਂ ਅੱਖਾਂ ਦੇ ਕੁਰਕੁਰੇ ਕਰਕਰੇ ਦੇ ਦੇ। ਉਹ ਵੀ ਤਾਂ ਪੰਜ ਰੁਪਏ ਦੇ ਖਿੱਲਾਂ ਨੇ, ਪੰਜ ਕੁਰਕੁਰੇ ਦਿੰਦਾ
ਹੱਥ ਨਾ ਪਾਈ ਮੇਰੇ।
ਹੈ ਓਏ। ਉਹ ਤਾਂ ਹੀ ਉੱਠੀਆਂ ਹੋਈਆਂ ਇਹ।
ਕੋਈ ਨਾ, ਹੱਥ ਫਿਰ ਵੀ ਨਾ ਪਾਈ, ਮੈਂ ਕੁੱਤਿਆਂ ਨੂੰ ਪਾ ਦੂੰਗਾ, ਕੀੜਿਆਂ ਨੂੰ ਖਵਾ ਦੂੰ ਸਾਲਿਆਂ ਨੂੰ, ਕੀੜਿਆਂ ਨੂੰ ਖਵਾ ਦੂੰ।
ਆਈ ਕੁੱਤੇ ਕੁੱਤੇ ਤੋਂ ਵੀ ਟੱਪੇ ਪਏ ਹੋਏ। ਰਾਮਣਾ ਆਈ ਨੀ ਯਾਰ ਅੱਜ,
ਉਹ ਥੱਕਿਆ ਪਿਆ, ਉਹ ਨਹੀਂ ਆਉਂਦਾ,
ਥੱਲੇ ਡਾਊਨ ਹੋ ਗਏ।
ਵਿਹਲਾ ਨਹੀਂ ਹੈਗਾ ਆਪਣੇ ਵਾਂਗੂ।
ਲੈ ਫਿਰ ਦੂਆ ਚੱਲਦੇ ਆ ਘਰੇ ਬਸ। ਅੱਜ ਦਾ ਬਲੌਗ ਇੰਨਾ ਕੁ ਬਣਿਆ, ਤਿੰਨ ਕੁ ਮਿੰਟ ਦਾ ਬਣਿਆ ਸਾਰਾ।
ਅੱਜ ਤਾਂ ਸਾਡਾ ਸਮਾਂ ਹੀ ਲੰਘ ਗਿਆ।
ਹੋਰ ਟੀਕਿਆਂ ਕਰਕੇ ਤਾਂ ਬਣਾਈ ਨਹੀਂ ਗਿਆ ਉੱਥੇ।
ਬਾਅਦ ਚ
ਪੁੜੇ ਤੇ ਲਾਦਾ ਟੀਕਾ, ਪੋੜਾ ਲੱਗੀ ਜਾਂਦਾ ਹੱਥ ਮੇਰਾ। ਆਹੋ।